ਮਿੰਨੀ ਕਹਾਣੀ ਅਸਹਿ ਪੀੜਾ ਲੇਖਿਕਾ ਮਨਪ੍ਰੀਤ ਕੌਰ ਪਾਟਿਆ ਕਾਫੀ ਸਾਲਾਂ ਮਗਰੋਂ ਮਿਲੀਆਂ ਹੋ ਚਾਰੋਂ ਪੱਕੀਆਂ ਸਹੇਲੀਆਂ ਹਾਲਚਾਲ ਪੁੱਛਣ ਮਗਰੋਂ ਆਪਣੇ ਆਪਣੇ ਘਰਾਂ ਬੱਚਿਆਂ ਤੇ ਪਤੀ ਦੀਆਂ ਗੱਲਾਂ ਹਾਸ ਹਾਸ ਕੇ ਸੁਣਾਉਣ ਲੱਗੀਆਂ ਗੱਲ ਚਲਦੀ ਚਲਦੀ ਨਣਾਣ ਦੇ ਰਿਸ਼ਤੇ ਤੇ ਆਕੇ ਰੁਕ ਗਈ ਸਭ ਨੇ ਦੇਖਿਆ ਮਨਜੋਤ ਸਭ ਦੀਆਂ ਗੱਲਾਂ ਸੁਣਦੀ ਬਿਲਕੁਲ ਹੀ ਚੁੱਪਚਾ ਬੈਠੀ ਸੀ ਕੀ ਹੋਇਆ ਨੀ ਮਨਜੋਤ ਇੱਕ ਸਹੇਲੀ ਉਸ ਨੂੰ ਕੂਣੀ ਮਾਰਦੀ ਹੋਈ ਬੋਲੀ ਤੂੰ ਵੀ ਆਪਣੇ ਅਫਸਰ ਘਰ ਵਾਲੇ ਦੀ ਕੋਈ ਗੱਲ ਸੁਣਾ ਦੇ ਹੁਣ ਤਾਂ ਪੱਕਾ ਪਿਆਰ ਕਰਨ ਲੱਗ ਗਿਆ ਹੋਣਾ ਮਨਜੋਤ ਉਦਾਸ ਹੁੰਦੀ ਬੋਲੀ ਕੀ ਸੁਣਾਵਾਂ ਤੁਹਾਨੂੰ ਭੈਣੋ ਮੇਰੀਆਂ ਤਾਂ ਉਹੀ ਕਈ ਸਾਲ ਪੁਰਾਣੀਆਂ ਗੱਲਾਂ ਕੁਝ ਵੀ ਨਹੀਂ ਬਦਲਿਆ ਸੱਚ ਤਾਂ ਇਹ ਹੈ ਕਿ ਜਦ ਤੱਕ ਮੇਰੀ ਸੱਸ ਦੀ ਮਾਨਸਿਕਤਾ ਕਿ ਮੈਂ ਆਪਣੇ ਪੁੱਤ ਨੂੰ ਆਪਣੇ ਹੱਥਾਂ 'ਚ ਰੱਖਾਂ ਤੇ ਨੂ ਨੂੰ ਦਬਾ ਕੇ ਰੱਖਾਂ ਇਹ ਨਹੀਂ ਬਦਲਦੀ ਤਾਂ ਤੱਕ ਸਾਡੇ ਘਰ ਦਾ ਕੁਝ ਨਹੀਂ ਹੋ ਸਕਦਾ ਤੁਸੀਂ ਨਨਾਨ ਦੀ ਗੱਲ ਕਰਦੀ ਹੋ ਮੇਰੀ ਸੱਸ ਨੇ ਤਾਂ ਮੇਰੇ ਪਤੀ ਦੇ ਮਨ 'ਚ ਮੇਰੇ ਪ੍ਰਤੀ ਇੰਨੀ ਨਫ਼ਰਤ ਭਰ ਰੱਖੀ ਐ ਕਿ ਉਹ ਮੇਰੇ ਕੋਲ ਬੈਠਣਾ ਤਾਂ ਦੂਰ ਸਿੱਧੇ ਮੂੰਹ ਬੋਲਣ ਲਈ ਵੀ ਤਿਆਰ ਨਹੀਂ ਜਿੰਨਾ ਮੈਂ ਉਸਦੇ ਪਿਆਰ ਲਈ ਤੜਫੀ ਉਸਨੇ ਉਸ ਤੋਂ ਵੱਧ ਤੜਫਾਇਆ ਨਨਾਨਾ ਵੀ ਤੇ ਮੇਰੀ ਸੱਸ ਵੀ ਬਸ ਮੈਨੂੰ ਮਤਲਬ ਦਾ ਹੀ ਬੁਲਾਉਂਦੇ ਨੇ ਤੇ ਸਾਰੀ ਰਿਸ਼ਤੇਦਾਰੀ ਤੇ ਲੋਕਾਂ 'ਚ ਮੇਰੀ ਸੱਸ ਨੇ ਮੈਨੂੰ ਰੱਜ ਕੇ ਬਦਨਾਮ ਕਰ ਰੱਖਿਆ ਕਿ ਇਹ ਤਾਂ ਬਹੁਤ ਭੈੜੀ ਆ ਘਰ ਦਾ ਕੋਈ ਕੰਮਕਾਰ ਨਹੀਂ ਕਰਦੀ ਭਾਵੇਂ ਸਾਰਾ ਘਰ ਤੇ ਕੰਮਕਾਰ ਮੈਂ ਸੰਭਾਲ ਲਿਆ ਹੋਇਆ ਅੱਗੇ ਪਿੱਛੇ ਭਾਵੇਂ ਮੇਰੀ ਸੱਸ ਸੁੱਤੀ ਬੈਠੀ ਰਹੇ ਪਰ ਜਦੋਂ ਕੋਈ ਘਰ ਆ ਜਾਵੇ ਤਾਂ ਮੇਰੀ ਸੱਸ ਭੱਜ-ਭੱਜ ਕੇ ਕੰਮ ਕਰਨ ਲੱਗ ਜਾਂਦੀ ਹੈ ਤੇ ਦੇਖਣ ਵਾਲਾ ਹੀ ਸਮਝਦਾ ਕਿ ਬੋਲ ਬੋਲਦਿਆਂ ਮੰਜੋਤ ਹੋ ਕੇ ਭਰਨ ਲੱਗੀ ਐ ਇੱਥੋਂ ਤੱਕ ਤਾਂ ਮੈਂ ਫੇਰ ਵੀ ਬਰਦਾਸ਼ਤ ਕਰ ਰਹੀ ਸੀ ਪਰ ਹੁਣ ਹੁਣ ਕੀ ਉਸ ਦੀਆਂ ਸਹੇਲੀਆਂ ਕਾਲੀ ਨਾਲ ਬੋਲੀਆਂ ਹੋਰ ਕੀ ਦੱਸਾਂ ਭੈਣੇ ਹੁਣ ਤਾਂ ਮੇਰੀ ਸੱਸ ਮੇਰੇ ਪਤੀ ਨੂੰ ਕਹਿੰਦੀ ਆ ਬਾਹਰ ਭਾਵੇਂ ਚਾਰ ਜਨਾਨੀਆਂ ਰੱਖ ਲਾ ਅਸੀਂ ਤੈਨੂੰ ਕੁਝ ਨਹੀਂ ਕਹਿੰਦੇ ਪਰ ਇਹਨੂੰ ਹੱਥ ਨਾ ਲਾ ਇਹਨੂੰ ਸੂਤ ਕਰਕੇ ਰੱਖ ਨਹੀਂ ਨਹੀਂ ਲੈ ਐਦਾਂ ਕਿਵੇਂ ਉਸ ਦੀਆਂ ਸਹੇਲੀਆਂ ਰੋਸ ਚ ਇਕੱਠੀਆਂ ਬੋਲੀਆਂ ਤੂੰ ਪਿਆਰ ਨਾਲ ਸਮਝਾ ਆਪਣੇ ਪਤੀ ਨੂੰ ਇੱਕ ਸਹੇਲੀ ਬੋਲੀ ਕੀ ਸਮਝਾਵਾਂ ਉਹ ਤਾਂ ਕੁਝ ਵੀ ਸੁਣਨ ਤੇ ਸਮਝਣ ਨੂੰ ਤਿਆਰ ਹੀ ਨਹੀਂ ਹਰ ਤਰੀਕਾ ਅਪਣਾ ਕੇ ਦੇਖ ਲਿਆ ਉਹ ਆਪਣੀ ਮਾਦੀ ਗੋਦ ਚੋਂ ਨਿਕਲੇ ਤਾਂ ਹੀ ਨਾ ਤੇ ਪਿਛਲੇ ਦਿਨੀ ਤਾਂ ਕਹਿੰਦੇ ਮਨਜੋਤ ਦੀ ਭੂਭ ਨਿਕਲ ਗਈ ਪਿਛਲੇ ਦਿਨੀ ਕੀ ਸਹੇਲੀਆਂ ਉਸ ਨੂੰ ਕਲਾਵੇਂ ਚ ਲੈਂਦੀਆਂ ਬੋਲੀਆਂ ਵੈਸੇ ਤਾਂ ਇਹ ਆਪਣਾ ਮੋਬਾਈਲ ਮੇਰੇ ਤੋਂ ਲੁਕਾ ਕੇ ਹੀ ਰੱਖਦੇ ਨੇ ਤੇ ਕਦੇ ਵੀ ਹੱਥ ਤੱਕ ਨਹੀਂ ਲਾਉਣ ਦਿੰਦੇ ਬਸ ਇੱਕ ਰਾਤ ਮੈਂ ਇਹਨਾਂ ਦਾ ਮੋਬਾਈਲ ਦੇਖ ਲਿਆ ਮੋਬਾਈਲ 'ਚ ਇੱਕ ਔਰਤ ਦੀਆਂ ਇਤਰਾਜਯੋਗ ਤਸਵੀਰਾਂ ਤੇ ਰੋਮਾਂਟਿਕ ਚੈਟ ਸੀ ਇਹਨਾਂ ਨੇ ਜਦ ਅਚਾਨਕ ਨੀਂਦ ਚ ਉੱਠਦਿਆ ਮੇਰੇ ਹੱਥ 'ਚ ਮੋਬਾਈਲ ਦੇਖਿਆ ਤਾਂ ਝੱਟ ਹੀ ਮੇਰੇ ਹੱਥੋਂ ਖੋ ਕੇ ਉਹ ਚੈਟ ਤੇ ਤਸਵੀਰਾਂ ਡਿਲੀਟ ਕਰ ਦਿੱਤੀਆਂ ਸਾਡੀ ਖੂਬ ਲੜਾਈ ਤੇ ਬਹਿਸ ਹੋਈ ਹੁਣ ਇਹ ਕਈ ਵਾਰ ਸੁਧਰਨ ਦਾ ਵਾਅਦਾ ਕਰ ਚੁੱਕਾ ਪਰ ਸਿਰਫ ਗੱਲੀਬਾਤੀ ਯਾਰ ਤੂੰ ਗੁੱਸਾ ਨਾ ਕਰੀ ਵੈਸੇ ਇੱਕ ਗੱਲ ਜਾ ਤੈਨੂੰ ਸ਼ੁਰੂ ਤੋਂ ਹੀ ਪਤਾ ਸੀ ਕਿ ਤੇਰੀ ਸੱਸ ਡਾਡੀ ਆ ਹੁਣੇ ਤੇਰੇ ਘਰਵਾਲ ਨੂੰ ਆਪਣੇ ਹੱਥਾਂ 'ਚ ਰੱਖਿਆ ਹੋਇਆ ਹੈ ਜਦ ਉਸਨੇ ਤੈਨੂੰ ਕਈ ਵਾਰ ਮੂੰਹ ਤੇ ਕਿਹਾ ਕਿ ਜਦ ਤੱਕ ਮੈਂ ਜਿਉਂਦੀ ਹਾਂ ਆਪਣੇ ਪੁੱਤ ਨੂੰ ਤੇਰਾ ਨਹੀਂ ਹੋਣ ਦਿੰਦੀ ਫਿਰ ਤੂੰ ਕਿਉਂ ਇੰਨਾ ਵਕਤ ਕੱਢਤਾ ਤਲਾਕ ਲੈ ਕੇ ਪਾਸੇ ਹੋਣਾ ਸੀ ਤੇ ਅੱਜ ਦੇ ਦਿਨ ਦੀ ਨੋਬਤ ਹੀ ਨਹੀਂ ਸੀ ਆਉਣੀ ਬਸ ਯਾਰ ਬੱਚਿਆਂ ਪਿੱਛੇ ਇੱਕ ਆਸ ਸੀ ਕਿ ਸਭ ਠੀਕ ਹੋ ਜਾਏਗਾ ਤੇ ਹੁਣ ਹੁਣ ਤਾਂ ਉਹ ਆਸ ਵੀ ਟੁੱਟ ਗਈ ਉਸਦੇ ਬਾਰੇ ਰਿਸ਼ਤਿਆਂ ਬਾਰੇ ਜਾਣ ਕੇ ਹੁਣ ਤਾਂ ਦਿਲ ਪੱਥਰ ਹੀ ਹੋ ਗਿਆ ਮੇਰਾ ਬਸ ਜਿਉਂਦੀ লাশ ਦੀ ਤਰ੍ਹਾਂ ਤੁਸੀਂ ਸਹੀ ਕਹਿ ਰਹੀ ਹੋ ਮੈਨੂੰ ਪਹਿਲਾਂ ਹੀ ਅਲੱਗ ਹੋ ਜਾਣਾ ਚਾਹੀਦਾ ਸੀ ਇਹ ਜੀ ساری ਉਮਰ ਬੇਮੇਲ ਰਿਸ਼ਤੇ 'ਚ ਰਹਿ ਕੇ ਖੁਦ ਨੂੰ ਪੱਠੀ ਚ ਤਾਣਾ ਝੋਕੀ ਰੱਖਦੀ ਬਸ ਸਮਾਜ ਰਿਸ਼ਤੇਦਾਰੀ ਦੀ ਸ਼ਰਮ ਹੀ ਲੈ ਬੈਂਦੀ ਐ ਸਾਨੂੰ ਜਦ ਕਿ ਕੋਈ ਕੁਝ ਵੀ ਨਹੀਂ ਕਰਦਾ ਸਾਡੇ ਲਈ ਜਿਨ੍ਹਾਂ ਦੀ ਸ਼ਰਮ ਪਿੱਛੇ ਅਸੀਂ ਰੱਬ ਵੱਲੋਂ ਦਿੱਤੀ ਇੱਕੋ ਇੱਕ ਜ਼ਿੰਦਗੀ ਨੂੰ ਇਹ ਜਿਹੇ ਰਿਸ਼ਤੇ ਅੱਜ ਵਕਤ ਤੋਂ ਪਹਿਲਾਂ ਹੀ ਖਤਮ ਕਰ ਦਿੰਨੇ ਆ ਮੇਰੀ ਅਸਹਿਮਤ ਸਿਕਤਾ ਪੀੜਾ ਨੂੰ ਕੋਈ ਵੀ ਨਹੀਂ ਸਮਝ ਸਕਦਾ ਹੈ ਕੋਈ ਜੋ ਇਸ ਪੀੜਾ ਨੂੰ ਇਸ ਦਰਦ ਨੂੰ ਸਮਝ ਸਕੇ ਧੰਵਾਜੀ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ